ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਬਾਬਾ ਦੀਪ ਸਿੰਘ ਜੀ ਦੇ ਬਾਰੇ, ਕਲਗੀਧਰ ਪਿਤਾ ਦੇ ਦਰਸ਼ਨ ਦੀਦਾਰੇ। ਦਰਸ਼ਨ ਦੇਖ ਸ਼ੀਤਲ ਮਨ ਭਏ, ਜਨਮ ਜਨਮ ਕੇ ਕਿਲਬਿਖ ਗਏ। ਦਰਸ਼ਨ ਦੇ ਧਾਰਿਓ ਪ੍ਰਭ ਆਸ, ਨਿਤ ਨਾਨਕ ਚਿਤਵੈ ਸਚ ਅਰਦਾਸ। ਪ੍ਰੇਮ ਦੀ ਸ਼ਕਤੀ ਪਰਮਾਤਮਾ ਦੀ ਸ਼ਕਤੀ ਹੁੰਦੀ ਹੈ। ਇਸ ਪ੍ਰੇਮ ਤੇ ਸ਼ਰਧਾ ਦੇ ਭਾਵਨਾ ਦੇ ਖਿੱਚੇ ਹੋਏ ਸ਼ਰਧਾਲੂ ਪਹਾੜ ਟੱਪ ਕੇ, ਦਰਿਆ ਪਾਰ ਕਰਕੇ, ਸੈਂਕੜੇ ਮੀਲਾਂ ਦਾ ਪੈਂਡਾ ਤੈਅ ਕਰਕੇ ਆਪਣੇ ਗੁਰੂ ਦੇ ਦਰਸ਼ਨ ਕਰਨ ਪਹੁੰਚ ਜਾਂਦੇ ਹਨ। ਸੰਨ ਸਤਾਰਾਂ ਸੌ ਈਸਵੀ ਦੀ ਵਿਸਾਖੀ ਵਿੱਚ ਥੋੜ੍ਹੇ ਦਿਨ ਬਾਕੀ ਸਨ। ਸ਼ਰਧਾਲੂ ਆਨੰਦਪੁਰ ਸਾਹਿਬ ਜਾਣ ਦੀਆਂ ਤਿਆਰੀਆਂ ਕਰ ਰਹੇ ਸਨ। ਮਾਝੇ ਦੀ ਸੰਗਤ ਨੇ ਝਬਾਲ ਵਿੱਚ ਇਕੱਠੇ ਹੋਣਾ ਸੀ ਤੇ ਉੱਥੋਂ ਹੀ ਸਾਰਿਆਂ ਨੇ ਆਨੰਦਪੁਰ ਸਾਹਿਬ ਲਈ ਚਾਲੇ ਪਾਉਣੇ ਸਨ। ਇਸ ਲਈ ਭਾਈ ਭਗਤੂ, ਮਾਤਾ ਜਿਉਣੀ ਤੇ ਉਹਨਾਂ ਦਾ ਪਿਆਰਾ ਸਪੁੱਤਰ ਦੀਪ ਵੀ ਪਹੂਵਿੰਡ ਦੀ ਸੰਗਤ ਨਾਲ ਝਬਾਲ ਪੁੱਜ ਗਏ। ਨੌਜਵਾਨ ਦੀਪ ਨੂੰ ਤਾਂ ਆਨੰਦਪੁਰ ਸਾਹਿਬ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਦਾ ਚਾਅ ਚੜ੍ਹਿਆ ਹੋਇਆ ਸੀ। ਉਸ ਲਈ ਤਾਂ ਇਹ ਦਿਨ ਮਸਾਂ ਆਇਆ ਸੀ। ਸੰਗਤ ਨੇ ਗੁਰੂ ਕੇ ਲੰਗਰ ਵਾਸਤੇ ਆਪਣੀ ਸ਼ਰਧਾ ਤੇ ਵਿੱਤ ਅਨੁਸਾਰ ਰਸਦ ਘੋੜਿਆਂ ਤੇ ਗੱਡਿਆਂ ਉੱਤੇ ਲਾਈ ਹੋਈ ਲੱਦੀ ਹੋਈ ਸੀ। ਨੌਜਵਾਨ ਦੀਪ ਆਪਣੇ ਨਾਲ ਘੋੜਾ ਲੈ ਕੇ ਗਿਆ ਸੀ। ਉਹ ਆਪਣੇ ਮਾਤਾ-ਪਿਤਾ ਨੂੰ ਵਾਰੀ-ਵਾਰੀ ਘੋੜੇ ਤੇ ਬਿਠਾ ਕੇ ਸੰਗ ਦੇ ਨਾਲ ਆਪਣੀ ਮੰਜ਼ਿਲ ਵੱਲ ਵਧ ਰਿਹਾ ਸੀ। ਆਪ ਉਹ ਸਾਰਾ ਰਸਤਾ ਪੈਦਲ ਹੀ ਚੱਲਦਾ ਰਿਹਾ। ਰਸਤੇ ਵਿੱਚ ਵੀ ਉਹ ਗੁਰੂ ਜੀ ਦੇ ਖਾਲਸਾ ਪੰਥ ਸਾਜਣ ਅਤੇ ਉਹਨਾਂ ਦੀ ਬੀਰਤਾ ਤੇ ਚੋਜਾਂ ਬਾਰੇ ਗੱਲਾਂ ਕਰਦੇ ਰਹੇ। ਨੌਜਵਾਨ ਦੀਪ ਆਪਣੇ ਮਾਤਾ-ਪਿਤਾ ਨੂੰ ਦੱਸ ਰਿਹਾ ਸੀ ਕਿ ਉਸ ਨੇ ਸੁਣਿਆ ਹੈ ਕਿ ਗੁਰੂ ਜੀ ਵਿੱਚ ਬੜੀਆਂ ਸ਼ਕਤੀਆਂ ਹਨ। ਉਹ ਸਭ ਕੁਝ ਕਰਨ ਦੇ ਸਮਰੱਥ ਹਨ। ਪਿਛਲੀ ਵਿਸਾਖੀ ਤੇ ਆਨੰਦਪੁਰ ਸਾਹਿਬ ਗੁਰੂ ਜੀ ਨੇ ਬਹੁਤ ਵੱਡਾ ਦੀਵਾਨ ਸਜਾਇਆ ਸੀ। ਮਾਤਾ ਜੀ ਕਹਿੰਦੇ ਹਨ ਕਿ ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਗੁਰੂ ਜੀ ਆਪਣੀ ਤਲਵਾਰ ਮਿਆਨ ਵਿੱਚੋਂ ਧੂਹ ਕੇ ਉੱਥੇ ਇਕੱਤਰਿਤ ਹੋਈ ਸਾਰੀ ਸੰਗਤ ਨੂੰ ਕਹਿਣ ਲੱਗੇ, ਸਾਨੂੰ ਇੱਕ ਸੀਸ ਦੀ ਲੋੜ ਹੈ, ਕੀ ਕੋਈ ਆਪਣਾ ਸੀਸ ਭੇਟ ਕਰਨ ਲਈ ਤਿਆਰ ਹੈ? ਗੁਰੂ ਜੀ ਦੀਆਂ ਦਗ-ਦਗ ਕਰਦੀਆਂ ਅੱਖਾਂ, ਚਿਹਰੇ ਦਾ ਜਲਾਲ ਤੇ ਲਲਕਾਰ ਸੁਣ ਕੇ ਸੰਗਤ ਦੇ ਸਾਹ ਸੁੱਤੇ ਗਏ। ਦੀਵਾਨ ਵਿੱਚ ਇੱਕਦਮ ਸੰਨਾਟਾ ਛਾ ਗਿਆ। ਸਾਰਿਆਂ ਨੇ ਨੀਵੀਂ ਪਾ ਲਈ। ਗੁਰੂ ਜੀ ਨੇ ਦੂਜੀ ਵਾਰੀ ਫੇਰ ਆਪਣੀ ਤਲਵਾਰ ਹਿਲਾ ਕੇ ਗਰਜਵੀਂ ਆਵਾਜ਼ ਵਿੱਚ ਜਦੋਂ ਸੀਸ ਭੇਟ ਕਰਨ ਦੀ ਮੰਗ ਕੀਤੀ, ਫਿਰ ਵੀ ਕੋਈ ਨਾ ਉੱਠਿਆ। ਜਦੋਂ ਗੁਰੂ ਜੀ ਨੇ ਤੀਜੀ ਵਾਰੀ ਕਿਹਾ ਕਿ ਸਿੱਖੋ, ਸਾਨੂੰ ਇੱਕ ਸੀਸ ਦੀ ਲੋੜ ਹੈ, ਕੀ ਤੁਹਾਡੇ ਵਿੱਚੋਂ ਕੋਈ ਆਪਣਾ ਸੀਸ ਭੇਟ ਕਰਨ ਲਈ ਨਿੱਤਰੇਗਾ? ਇਸ ਵਾਰੀ ਲਾਹੌਰ ਦੇ ਰਹਿਣ ਵਾਲੇ ਇੱਕ ਖੱਤਰੀ ਭਾਈ ਦਇਆ ਰਾਮ ਜੀ ਉੱਠੇ ਤੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਆਪਣਾ ਸੀਸ ਭੇਟ ਕਰਨ ਲਈ ਤਿਆਰ ਹਾਂ। ਗੁਰੂ ਜੀ ਉਸ ਨੂੰ ਬਾਂਹ ਤੋਂ ਫੜ ਕੇ ਤੰਬੂ ਅੰਦਰ ਲੈ ਗਏ। ਬਾਹਰ ਇੱਕਦਮ ਚੁੱਪਚਾਪ ਸੀ। ਸਾਰੇ ਸਹਿਮੇ ਹੋਏ ਸਨ ਤੇ ਸੋਚ ਰਹੇ ਸਨ ਕਿ ਪਤਾ ਨਹੀਂ ਗੁਰੂ ਜੀ ਭਾਈ ਦਇਆ ਰਾਮ ਜੀ ਦਾ ਕੀ ਕਰਨਗੇ। ਉਦੋਂ ਹੀ ਉਹਨਾਂ ਨੇ ਤੰਬੂ ਦੇ ਅੰਦਰੋਂ ਤਲਵਾਰ ਚੱਲਣ ਤੇ ਧੜ ਦੇ ਡਿੱਗਣ ਦੀ ਆਵਾਜ਼ ਸੁਣੀ। ਮਾਤਾ ਜੀ, ਸੁਣਿਆ ਹੈ ਕਿ ਗੁਰੂ ਜੀ ਲਹੂ ਭਿੱਜੀ ਤਲਵਾਰ ਲੈ ਕੇ ਫਿਰ ਸੰਗਤ ਦੇ ਸਾਹਮਣੇ ਆ ਕੇ ਖੜੋ ਗਏ ਤੇ ਪਹਿਲਾਂ ਦੀ ਤਰ੍ਹਾਂ ਇੱਕੋ ਹੋਰ ਸੀਸ ਦੀ ਮੰਗ ਕੀਤੀ। ਗੁਰੂ ਜੀ ਦੀ ਇਸ ਮੰਗ ਤੇ ਬਹੁਤ ਸਾਰੇ ਲੋਕ ਘਬਰਾ ਗਏ। ਕਈ ਤਾਂ ਉੱਥੋਂ ਉੱਠਣ ਵੀ ਲੱਗ ਪਏ। ਇਸ ਵਾਰ ਦਿੱਲੀ ਦੇ ਰਹਿਣ ਵਾਲੇ ਇੱਕ ਜੱਟ ਭਾਈ ਧਰਮਦਾਸ ਜੀ ਨੇ ਆਪਣਾ ਸੀਸ ਗੁਰੂ ਜੀ ਅੱਗੇ ਭੇਟਾ ਕੀਤਾ। ਗੁਰੂ ਜੀ ਉਸ ਨੂੰ ਵੀ ਤੰਬੂ ਅੰਦਰ ਲੈ ਗਏ ਤੇ ਪਹਿਲਾਂ ਦੀ ਤਰ੍ਹਾਂ ਤਲਵਾਰ ਵੱਜਣ ਤੇ ਧੜ ਦੇ ਡਿੱਗਣ ਦੀ ਆਵਾਜ਼ ਆਈ। ਗੁਰੂ ਜੀ ਫਿਰ ਤੰਬੂ ਤੋਂ ਬਾਹਰ ਆਏ ਤੇ ਤੀਜੇ ਸੀਸ ਦੀ ਮੰਗ ਕੀਤੀ। ਇਸ ਵਾਰੀ ਦਵਾਰਕਾ ਦੇ ਰਹਿਣ ਵਾਲੇ ਛੀਂਬੇ ਭਾਈ ਮੋਹਕਮ ਚੰਦ ਜੀ ਨੇ ਆਪਣਾ ਸੀਸ ਭੇਟ ਕੀਤਾ। ਚੌਥਾ ਸੀਸ ਬਿਦਰ ਸ਼ਹਿਰ ਦੇ ਰਹਿਣ ਵਾਲੇ ਭਾਈ ਸਾਹਿਬ ਚੰਦ ਜੀ ਤੇ ਪੰਜਵਾਂ ਸੀਸ ਦਵਾਰਕਾ ਦੇ ਝਿਉਰ ਭਾਈ ਹਿੰਮਤ ਰਾਏ ਜੀ ਨੇ ਭੇਟ ਕੀਤਾ। ਇਸ ਤਰ੍ਹਾਂ ਪੰਜਾਂ ਨੇ ਆਪਣਾ ਸੀਸ ਗੁਰੂ ਜੀ ਨੂੰ ਭੇਟ ਕੀਤਾ। ਇਸ ਦੌਰਾਨ ਕੁਝ ਲੋਕਾਂ ਨੇ ਤਾਂ ਮਾਤਾ ਗੁਜਰੀ ਜੀ ਨੂੰ ਜਾ ਕੇ ਗੁਰੂ ਜੀ ਦੀ ਸ਼ਿਕਾਇਤ ਵੀ ਕੀਤੀ ਕਿ ਗੁਰੂ ਜੀ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਸੀਸ ਦੀ ਮੰਗ ਕਰਦੇ ਹਨ ਤੇ ਜਿਹੜਾ ਵੀ ਸੀਸ ਭੇਟ ਕਰਨ ਲਈ ਉੱਠਦਾ ਹੈ ਉਸ ਨੂੰ ਤੰਬੂ ਅੰਦਰ ਲਿਜਾ ਕੇ ਮੌਤ ਦੇ ਘਾਟ ਉਤਾਰ ਦਿੰਦੇ ਹਨ। ਤੁਸੀਂ ਉਹਨਾਂ ਨੂੰ ਜਾ ਕੇ ਰੋਕੋ। ਗੁਰੂ ਜੀ ਨੇ ਪੰਜ ਸੀਸ ਜਦੋਂ ਭੇਟਾਂ ਦੇ ਤੌਰ ਤੇ ਲੈ ਲਏ ਤਾਂ ਉਹ ਕੁਝ ਦੇਰ ਲਈ ਤੰਬੂ ਅੰਦਰ ਰਹੇ। ਜਦੋਂ ਗੁਰੂ ਜੀ ਫਿਰ ਬਾਹਰ ਆਏ ਤਾਂ ਉਹਨਾਂ ਦੇ ਨਾਲ ਉਹ ਪੰਜ ਗੁਰੂ ਦੇ ਲਾਲ ਸਨ ਜਿਨ੍ਹਾਂ ਨੇ ਗੁਰੂ ਜੀ ਨੂੰ ਆਪਣੇ ਸੀਸ ਭੇਟ ਕੀਤੇ ਸਨ। ਉਹਨਾਂ ਪੰਜਾਂ ਦੇ ਨਵੇਂ ਬਸਤਰ ਪਹਿਨੇ ਹੋਏ ਸਨ। ਗੁਰੂ ਜੀ ਨੇ ਲੋਹੇ ਦੇ ਬਾਟੇ ਵਿੱਚ ਜਲ ਤੇ ਪਤਾਸੇ ਪਾ ਕੇ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਸਭ ਤੋਂ ਪਹਿਲਾਂ ਇਹ ਅੰਮ੍ਰਿਤ ਉਸ ਨੂੰ ਛਕਾਇਆ ਜਿਨ੍ਹਾਂ ਨੇ ਆਪਣੇ ਸੀਸ ਗੁਰੂ ਜੀ ਨੂੰ ਭੇਟ ਕੀਤੇ ਸਨ। ਉਹਨਾਂ ਦੇ ਨਾਮ ਨਾਲ ਸਿੰਘ ਸ਼ਬਦ ਲਗਾਇਆ। ਗੁਰੂ ਜੀ ਨੇ ਕਿਹਾ ਕਿ ਅੱਜ ਤੋਂ ਇਹ ਮੇਰੇ ਪੰਜ ਪਿਆਰੇ ਹਨ। ਜਿੱਥੇ ਵੀ ਇਹ ਪੰਜ ਪਿਆਰੇ ਇਕੱਠੇ ਹੋਣਗੇ ਉੱਥੇ ਅਸੀਂ ਹਾਜ਼ਰ ਹੋਵਾਂਗੇ। ਇਹਨਾਂ ਪੰਜਾਂ ਵਿੱਚੋਂ ਸੰਗਤ ਸਾਡੇ ਦਰਸ਼ਨ ਕਰ ਸਕੇਗੀ। ਗੁਰੂ ਜੀ ਨੇ ਪੰਜ ਪਿਆਰੇ ਸਾਜ ਕੇ ਇਹਨਾਂ ਨੂੰ ਸਿੰਘ ਬਣਾਇਆ।
ਫਿਰ ਗੁਰੂ ਜੀ ਨੇ ਆਪਣੇ ਇਹਨਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ। ਇਸ ਲਈ ਕਿਹਾ ਗਿਆ ਹੈ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰੂ ਚੇਲਾ। ਸੈਂਕੜੇ ਸ਼ਰਧਾਲੂਆਂ ਨੇ ਉਸ ਦਿਨ ਅੰਮ੍ਰਿਤ ਛਕਿਆ। ਇਸ ਪ੍ਰਕਾਰ ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਜੀ ਨੇ ਖਾਲਸਾ ਪੰਥ ਦੇ ਅਸੂਲਾਂ, ਆਦਰਸ਼ਾਂ ਤੇ ਮਿਸ਼ਨ ਬਾਰੇ ਵੀ ਸਾਰੀ ਸੰਗਤ ਨੂੰ ਦੱਸਿਆ। ਆਪਣੇ ਪੁੱਤਰ ਤੋਂ ਇਹ ਸਾਰਾ ਬ੍ਰਿਤਾਂਤ ਸੁਣ ਕੇ ਮਾਂ ਜਿਉਣੀ ਬੋਲੀ, ਜਿਉਂਦਾ ਰਹੇ ਮੇਰਾ ਪੁੱਤ ਦੀਪ, ਸੱਚੇ ਪਾਤਸ਼ਾਹ ਤੈਨੂੰ ਆਪਣੇ ਨਾਲ ਜੋੜੀ ਰੱਖੇ। ਤੂੰ ਤਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਗੁਰੂ ਜੀ ਨੇ ਕਿਵੇਂ ਇਹ ਸਾਰਾ ਕੌਤਕ ਰਚਿਆ, ਇਸ ਬਾਰੇ ਜਾਣ ਲਿਆ ਹੈ। ਇਸ ਲਈ ਅੰਮ੍ਰਿਤ ਛਕਣ ਤੇ ਗੁਰੂ ਜੀ ਦੇ ਦਰਸ਼ਨਾਂ ਲਈ ਬਹਿਬਲ ਹੈ। ਨੌਜਵਾਨ ਦੀਪ ਬੋਲਿਆ, ਮਾਤਾ ਜੀ, ਹੁਣ ਅਸੀਂ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਉਹਨਾਂ ਪੰਜ ਪਿਆਰਿਆਂ ਦੇ ਸਿਰ ਜੋ ਗੁਰੂ ਜੀ ਨੇ ਉਹਨਾਂ ਦੇ ਧੜ ਨਾਲੋਂ ਅਲੱਗ ਕਰ ਦਿੱਤੇ ਸਨ, ਦੁਬਾਰਾ ਕਿਵੇਂ ਜੋੜ ਦਿੱਤੇ? ਕੁਝ ਲੋਕ ਕਹਿੰਦੇ ਹਨ ਕਿ ਗੁਰੂ ਜੀ ਨੇ ਉਹਨਾਂ ਦੇ ਸਿਰ ਧੜ ਤੋਂ ਅਲੱਗ ਕੀਤੇ ਹੀ ਨਹੀਂ ਸੀ, ਉਹਨਾਂ ਨੇ ਤਾਂ ਸਿਰਫ ਬੱਕਰੇ ਝਟਕਾਏ ਸੀ। ਇਹ ਸੁਣ ਕੇ ਮਾਂ ਜਿਉਣੀ ਕਹਿਣ ਲੱਗੀ, ਪੁੱਤਰ, ਸੱਚੇ ਪਾਤਸ਼ਾਹ ਸਭ ਕੁਝ ਕਰਨ ਕਰਾਵਣ ਹਾਰ ਹਨ, ਉਹ ਸਿਰ ਲਾਹ ਕੇ ਦੁਬਾਰਾ ਜੋੜ ਵੀ ਸਕਦੇ ਹਨ। ਉਹ ਬਹੁਤ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ। ਸਾਨੂੰ ਆਪਣੇ ਗੁਰੂ ਸਾਹਿਬ ਉੱਤੇ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ। ਪਿਤਾ ਭਗਤੋ ਮਾਂ ਪੁੱਤਰ ਦੀਆਂ ਗੱਲਾਂ ਸੁਣ ਕੇ ਖੁਸ਼ ਹੋ ਰਿਹਾ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮੂੰਹੋਂ ਉਚਾਰ ਰਿਹਾ ਸੀ। ਇਸ ਤਰ੍ਹਾਂ ਉਹ ਗੁਰੂ ਜੀ ਦੀਆਂ ਵਡਿਆਈਆਂ ਕਰਦੇ ਹੋਏ ਆਪਣੀ ਮੰਜ਼ਿਲ ਵੱਲ ਵੱਧਦੇ ਜਾ ਰਹੇ ਸਨ। ਗੁਰੂ ਜੀ ਪ੍ਰਤੀ ਸ਼ਰਧਾ ਤੇ ਪ੍ਰੇਮ ਨਾਲ ਭਰਪੂਰ ਸੰਗਤ ਜੀ ਆਨੰਦਪੁਰ ਸਾਹਿਬ ਪੁੱਜ ਗਈ। ਆਨੰਦਪੁਰ ਸਾਹਿਬ ਦਾ ਵਾਤਾਵਰਣ ਆਨੰਦਮਈ ਸੀ। ਦੂਰ ਦੂਰ ਤੱਕ ਸੰਗਤ ਨੇ ਤੰਬੂ ਲਾ ਕੇ ਆਪਣੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸੀ। ਪਹੂਵਿੰਡ ਤੋਂ ਆਈ ਹੋਈ ਸੰਗਤ ਨੇ ਵੀ ਆਪਣੇ ਤੰਬੂ ਲਾਏ। ਨੌਜਵਾਨ ਦੀਪ ਨੇ ਵੀ ਮੁੰਡਿਆਂ ਨਾਲ ਮਿਲ ਕੇ ਤੰਬੂ ਲਾਉਣੇ ਸ਼ੁਰੂ ਕਰ ਦਿੱਤੇ। ਉਹ ਅੰਮ੍ਰਿਤਧਾਰੀ ਸਿੰਘ ਸੂਰਮਿਆਂ ਨੂੰ ਸ਼ਸਤਰਾਂ ਨਾਲ ਤਿਆਰ ਬਰ ਤਿਆਰ ਹੋ ਕੇ ਇੱਧਰ ਉੱਧਰ ਘੁੰਮਦਿਆਂ ਦੇਖ ਕੇ ਬਹੁਤ ਪ੍ਰਸੰਨ ਹੋ ਰਿਹਾ ਸੀ। ਉਸ ਦੇ ਅੰਦਰ ਇਹ ਇੱਛਾ ਤੀਬਰ ਹੁੰਦੀ ਜਾ ਰਹੀ ਸੀ ਕਿ ਉਹ ਵੀ ਉਹਨਾਂ ਵਾਂਗ ਅੰਮ੍ਰਿਤ ਛਕ ਕੇ ਸਿੰਘ ਸਜੇ ਤੇ ਸ਼ਸਤਰਧਾਰੀ ਹੋ ਕੇ ਆਪਣੀ ਤੇ ਦੂਜਿਆਂ ਦੀ ਹਿਫਾਜ਼ਤ ਕਰੇ। ਤੇਰਾਂ ਅਪ੍ਰੈਲ ਸਤਾਰਾਂ ਸੌ ਈਸਵੀ ਦਾ ਵਿਸਾਖੀ ਮੇਲਾ ਮਨਾਉਣ ਲਈ ਸੰਗਤ ਦੂਰੋਂ ਦੂਰੋਂ ਆਈ ਹੋਈ ਸੀ। ਭਿੰਨ ਭਿੰਨ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲੰਗਰ ਲੱਗੇ ਹੋਏ ਸਨ। ਗੁਰੂ ਜੀ ਦਾ ਜਸ ਗਾਇਆ ਜਾ ਰਿਹਾ ਸੀ। ਢੰਡੋਰਚੀ ਵੱਲੋਂ ਸੰਗਤਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਵਿਸਾਖੀ ਵਾਲੇ ਦਿਨ ਦੁਪਹਿਰ ਤੋਂ ਬਾਅਦ ਅੰਮ੍ਰਿਤ ਛਕਾਇਆ ਜਾਏਗਾ। ਅੰਮ੍ਰਿਤ ਛਕਣ ਦੇ ਅਭਿਲਾਸ਼ੀ ਆਪਣਾ ਨਾਮ ਲਿਖਵਾ ਦੇਣ ਤੇ ਜਿਨ੍ਹਾਂ ਅੰਮ੍ਰਿਤ ਛਕਣ ਵਾਲੇ ਵੀਰਾਂ ਭੈਣਾਂ, ਬਜ਼ੁਰਗਾਂ ਕੋਲ ਕੰਘਾ, ਕੜਾ ਤੇ ਕਿਰਪਾਨ ਨਹੀਂ ਹੈ, ਉਹ ਉੱਥੋਂ ਲੈ ਲੈਣ। ਨੌਜਵਾਨ ਦੀਪ ਆਨੰਦਪੁਰ ਸਾਹਿਬ ਆ ਕੇ ਬਹੁਤ ਖੁਸ਼ ਸੀ। ਉਸ ਦੇ ਧਰਤੀ ਤੇ ਪੈਰ ਨਹੀਂ ਲੱਗ ਰਹੇ ਸਨ, ਪਰ ਉਹ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਲਈ ਅੰਦਰੋਂ ਇੰਜ ਤੜਫ ਰਿਹਾ ਸੀ ਜਿਵੇਂ ਬਬੀਹਾ ਸਵਾਂਤੀ ਬੂੰਦ ਲਈ ਤਰਸਦਾ ਹੈ। ਜਿੱਥੇ ਦੀਵਾਨ ਸਜਣਾ ਸੀ, ਉਹ ਉਸ ਪਾਸੇ ਵੱਲ ਕਈ ਵਾਰ ਨਜ਼ਰ ਘੁਮਾ ਚੁੱਕਾ ਸੀ ਕਿ ਸ਼ਾਇਦ ਉਸ ਨੂੰ ਕਿਧਰੇ ਗੁਰੂ ਜੀ ਦੀ ਝਲਕ ਪੈ ਜਾਵੇ, ਪਰੰਤੂ ਹਾਲੇ ਤੱਕ ਉਸ ਨੂੰ ਗੁਰੂ ਜੀ ਦੇ ਦਰਸ਼ਨ ਨਹੀਂ ਹੋਏ ਸਨ। ਤੇਰਾਂ ਅਪ੍ਰੈਲ ਵਿਸਾਖੀ ਵਾਲਾ ਵਡਭਾਗਾ ਦਿਨ ਵੀ ਆ ਗਿਆ, ਜਿਸ ਦੀ ਨੌਜਵਾਨ ਦੀਪ ਤੇ ਹੋਰ ਸੰਗਤ ਨੂੰ ਬੇਸਬਰੀ ਨਾਲ ਉਡੀਕ ਸੀ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਸਨ। ਬਹੁਤ ਵੱਡਾ ਦੀਵਾਨ ਸਜਾਇਆ ਗਿਆ ਸੀ। ਇਸ ਦੀਵਾਨ ਵਿੱਚ ਆ ਕੇ ਸੰਗਤ ਬਿਰਾਜਮਾਨ ਹੋ ਗਈ। ਨੌਜਵਾਨ ਦੀਪ ਤੇ ਉਸ ਦੇ ਮਾਤਾ-ਪਿਤਾ ਵੀ ਆ ਕੇ ਬੈਠ ਗਏ। ਸਾਰੀ ਸੰਗਤ ਗੁਰੂ ਜੀ ਦੇ ਦੀਵਾਨ ਵਿੱਚ ਆ ਕੇ ਸੁਸ਼ੋਭਿਤ ਹੋਣ ਦਾ ਉਤਸੁਕਤਾ ਨਾਲ ਇੰਤਜ਼ਾਰ ਕਰ ਰਹੀ ਸੀ। ਜਦੋਂ ਗੁਰੂ ਜੀ ਦੀਵਾਨ ਵਿੱਚ ਆਏ ਤਾਂ ਉਹਨਾਂ ਦੇ ਨਾਲ ਕਈ ਸਿੰਘ ਸੂਰਮੇ ਸਨ। ਸਾਰਿਆਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਝੂਲਦੇ ਰਹੇ ਝੂਲਤੇ ਨਿਸ਼ਾਨ ਰਹੇ ਪੰਜ ਪੰਥ ਮਹਾਰਾਜ ਕੇ ਦੇ ਜੈਕਾਰੇ ਛੱਡੇ। ਸਾਰਾ ਦੀਵਾਨ ਜੈਕਾਰਿਆਂ ਨਾਲ ਗੂੰਜ ਉੱਠਿਆ। ਗੁਰੂ ਜੀ ਜਦੋਂ ਦੀਵਾਨ ਅੰਦਰ ਸੁਸ਼ੋਭਿਤ ਹੋ ਗਏ ਤਾਂ ਸਾਰੀ ਸੰਗਤ ਦੀਆਂ ਨਜ਼ਰਾਂ ਗੁਰੂ ਜੀ ਉੱਤੇ ਟਿਕੀਆਂ ਹੋਈਆਂ ਸਨ। ਉਹਨਾਂ ਦੇ ਚਿਹਰੇ ਦਾ ਜਲਾਲ, ਨੂਰ ਝੱਲਿਆ ਨਹੀਂ ਸੀ ਜਾਂਦਾ। ਦੀਵਾਨ ਵਿੱਚ ਹਾਜ਼ਰੀ ਭਰ ਰਹੇ ਭੱਟਾਂ ਤੇ ਕਵੀਆਂ ਨੇ ਕਵਿਤਾਵਾਂ ਪੜ੍ਹੀਆਂ, ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਗੁਰੂ ਜੀ ਨੇ ਅੰਮ੍ਰਿਤ ਛਕਣ ਉਪਰੰਤ ਰਹਿਤ ਮਰਿਆਦਾ ਦੀ ਪਾਲਣਾ ਕਿਵੇਂ ਕਰਨੀ ਹੈ ਤੇ ਅੰਮ੍ਰਿਤ ਦੀ ਮਹਾਨਤਾ ਬਾਰੇ ਸਾਰੀ ਸੰਗਤ ਨੂੰ ਦੱਸਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਵੀ ਮਾਈ ਭਾਈ ਅੰਮ੍ਰਿਤ ਛਕੇਗਾ, ਉਸ ਦੇ ਨਾਮ ਨਾਲ ਕੌਰ ਤੇ ਸਿੰਘ ਲੱਗ ਜਾਵੇਗਾ। ਗੁਰੂ ਦਾ ਸਿੰਘ ਤੇ ਸਿੰਘਣੀ ਕਦੇ ਕਿਸੇ ਕੋਲੋਂ ਡਰਨਗੇ ਨਹੀਂ ਤੇ ਨਾ ਹੀ ਕਿਸੇ ਨੂੰ ਡਰਾਉਣਗੇ। ਉਹ ਨਿਮਾਣਿਆਂ ਨਿਤਾਣਿਆਂ ਦੀ ਰੱਖਿਆ ਕਰਨਗੇ ਤੇ ਜ਼ੁਲਮ ਦਾ ਡਟ ਕੇ ਮੁਕਾਬਲਾ ਕਰਨਗੇ। ਗੁਰੂ ਜੀ ਨੇ ਇਹ ਵੀ ਦੱਸਿਆ ਕਿ ਖਾਲਸਾ ਇੱਕ ਅਕਾਲ ਪੁਰਖ ਦੀ ਆਰਾਧਨਾ ਕਰੇਗਾ, ਮੜ੍ਹੀਆਂ ਮਸਾਣਾਂ ਨੂੰ ਨਹੀਂ ਪੂਜੇਗਾ। ਸਾਡਾ ਕੋਈ ਵੀ ਸਿੰਘ ਤਮਾਕੂ ਦੀ ਵਰਤੋਂ ਨਹੀਂ ਕਰੇਗਾ, ਆਪਣੇ ਸਰੀਰ ਦੇ ਰੋਮਾਂ ਦੀ ਬੇਅਦਬੀ ਨਹੀਂ ਕਰੇਗਾ, ਕੁੱਠਾ ਹਲਾਲ ਨਹੀਂ ਖਾਏਗਾ ਤੇ ਨਾ ਹੀ ਪਰ ਨਾਰੀ ਸੰਗ ਕਰੇਗਾ। ਦੁਪਹਿਰ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਨੇ ਅੰਮ੍ਰਿਤ ਛਕਿਆ। ਬਾਬਾ ਦੀਪ ਸਿੰਘ ਅੰਮ੍ਰਿਤ ਛਕ ਕੇ ਭਾਈ ਦੀਪ ਸਿੰਘ ਬਣ ਗਏ।
ਮਾਤਾ ਜਿਉਣੀ, ਮਾਤਾ ਜਿਉਣ ਕੌਰ ਤੇ ਪਿਤਾ ਭਗਤ ਸਿੰਘ ਬਣ ਗਏ। ਸੰਗਤਾਂ ਆਪਣੇ ਘਰਾਂ ਨੂੰ ਜਾਣ ਤੋਂ ਪਹਿਲਾਂ ਗੁਰੂ ਜੀ ਨੂੰ ਨਤਮਸਤਕ ਹੋ ਰਹੀਆਂ ਸਨ। ਸੰਗਤ ਦੀ ਲੰਮੀ ਕਤਾਰ ਲੱਗੀ ਹੋਈ ਸੀ। ਕਤਾਰ ਵਿੱਚ ਖੜੋਤੇ ਭਾਈ ਦੀਪ ਸਿੰਘ ਟਿਕ-ਟਿਕੀ ਲਗਾ ਕੇ ਗੁਰੂ ਜੀ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਜਾ ਰਹੇ ਸਨ। ਉਹਨਾਂ ਨੇ ਪਲ ਭਰ ਲਈ ਵੀ ਆਪਣੀ ਨਜ਼ਰ ਗੁਰੂ ਜੀ ਦੇ ਚਿਹਰੇ ਤੋਂ ਨਾ ਹਟਾਈ। ਜਦੋਂ ਉਹਨਾਂ ਦੀ ਨਤਮਸਤਕ ਹੋਣ ਦੀ ਵਾਰੀ ਆਈ ਤਾਂ ਉਹਨਾਂ ਨੇ ਆਪਣਾ ਸੀਸ ਗੁਰੂ ਜੀ ਦੇ ਚਰਨਾਂ ਤੇ ਝੁਕਾ ਦਿੱਤਾ ਤੇ ਆਪਣੇ ਨੈਣਾਂ ਦੇ ਨੀਰ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਕੇ ਜਿਵੇਂ ਉਹਨਾਂ ਨੂੰ ਆਪਣੀ ਸੁੱਧ ਬੁੱਧ ਹੀ ਭੁੱਲ ਗਈ ਹੋਵੇ। ਉਹ ਗੁਰੂ ਜੀ ਦੇ ਚਰਨਾਂ ਵਿੱਚ ਜਿਵੇਂ ਇਹੀ ਅਰਦਾਸ ਕਰ ਰਹੇ ਹੋਣ। ਮੈਲ ਲੈ ਦਿਆਲ ਢਏ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭ੍ਰਮਤ ਭਉ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਤੁਝ ਬਿਨ ਨਾਹੀ ਕੋਇ ਬਿਨਿਓ ਮੋਹ ਸਾਰਿਆ। ਕਰ ਗਹਿ ਲੇ ਦਇਆਲ ਸਾਗਰ ਸੰਸਾਰਿਆ। ਧੰਨ ਧੰਨ ਸਤਿਪੁਰਖ ਸਤਿਗੁਰ ਹਮਾਰਾ, ਜਿਤ ਮਿਲਿਆ ਹਮਕੋ ਸ਼ਾਂਤੀ ਆਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਤਿਨ ਕਾ ਦਰਸ਼ ਦੇਖ ਮਨ ਬਿਕਸੈ ਖਿਣ ਖਿਣ, ਤਿਨ ਕਉ ਹਉ ਬਲਿਹਾਰੀ, ਹਰ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਗੁਰੂ ਜੀ ਭਾਈ ਦੀਪ ਸਿੰਘ ਜੀ ਦੇ ਲੰਮੇ ਕੱਦ, ਚੌੜੀ ਛਾਤੀ ਤੇ ਦਗ-ਦਗ ਕਰਦੇ ਚਿਹਰੇ ਨੂੰ ਦੇਖ ਕੇ ਪ੍ਰਭਾਵਿਤ ਹੋਏ ਬਿਨਾਂ ਨਾ ਰਹਿ ਸਕੇ। ਗੁਰੂ ਜੀ ਜਾਣੀ ਜਾਣ ਸਨ। ਉਹ ਨੌਜਵਾਨ ਦੀਪ ਸਿੰਘ ਦੇ ਮਨ ਦੀ ਅਵਸਥਾ ਨੂੰ ਸਮਝ ਗਏ। ਉਹਨਾਂ ਨੇ ਮੋਢਿਆਂ ਤੋਂ ਫੜ ਕੇ ਆਪਣੇ ਚਰਨਾਂ ਤੋਂ ਉਹਨਾਂ ਦਾ ਸੀਸ ਚੁੱਕਿਆ ਤੇ ਬੜੇ ਪ੍ਰੇਮ ਨਾਲ ਪੁੱਛਿਆ, ਬੇਟਾ ਤੇਰਾ ਨਾਮ ਕੀ ਹੈ? ਸੱਚੇ ਪਾਤਸ਼ਾਹ, ਮੇਰਾ ਨਾਮ ਦੀਪ ਸਿੰਘ ਹੈ। ਹੁਣ ਮੈਂ ਇੱਥੇ ਹੀ ਤੁਹਾਡੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨੀ ਚਾਹੁੰਦਾ ਹਾਂ। ਤੁਸੀਂ ਕਿਰਪਾ ਕਰਕੇ ਮੈਨੂੰ ਆਪਣੇ ਕੋਲ ਰੱਖ ਲਵੋ। ਗੁਰੂ ਜੀ ਨੇ ਆਪਣਾ ਆਸ਼ੀਰਵਾਦ ਦਿੱਤਾ ਤੇ ਮੁਸਕਰਾਉਂਦੇ ਹੋਏ ਕਿਹਾ, ਮੇਰਾ ਨੌਜਵਾਨ ਸਿੰਘ, ਤੇਰਾ ਨਾਮ ਹੀ ਦੀਪ ਸਿੰਘ ਨਹੀਂ, ਤੂੰ ਕਈ ਹੋਰ ਦੀਪ ਵੀ ਜਗਾਏਂਗਾ ਤੇ ਜਗਤ ਵਿੱਚ ਪਸਰੇ ਹਨੇਰੇ ਨੂੰ ਦੂਰ ਕਰੇਂਗਾ ਤੇ ਦੁਸ਼ਟਾਂ ਦਾ ਨਾਸ ਕਰੇਂਗਾ।
ਚੰਗਾ ਖੰਡਾ ਖੜਕਾਏਂਗਾ, ਹੁਣ ਅਸੀਂ ਤੈਨੂੰ ਜਾਣ ਨਹੀਂ ਦਿਆਂਗੇ, ਇੱਥੇ ਆਪਣੇ ਕੋਲ ਹੀ ਰੱਖਾਂਗੇ। ਭਾਈ ਦੀਪ ਸਿੰਘ ਇਹ ਸੁਣ ਕੇ ਗੁਲਾਬ ਦੇ ਫੁੱਲ ਦੀ ਤਰ੍ਹਾਂ ਖਿੜ ਗਏ। ਭਾਈ ਦੀਪ ਸਿੰਘ ਤੋਂ ਬਾਅਦ ਜਦੋਂ ਮਾਤਾ ਜਿਉਣ ਕੌਰ ਤੇ ਪਿਤਾ ਭਗਤ ਸਿੰਘ ਨੇ ਗੁਰੂ ਜੀ ਅੱਗੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਆਪਣੇ ਪੁੱਤਰ ਨੂੰ ਆਨੰਦਪੁਰ ਸਾਹਿਬ ਸਾਡੇ ਕੋਲ ਹੀ ਰਹਿਣ ਦਿਓ। ਗੁਰੂ ਜੀ ਦੇ ਬਚਨ ਸੁਣ ਕੇ ਮਾਤਾ ਪਿਤਾ ਬਹੁਤ ਪ੍ਰਸੰਨ ਹੋਏ। ਇਸ ਤੋਂ ਵੱਡੇ ਭਾਗ ਉਹਨਾਂ ਦੇ ਹੋਰ ਕੀ ਹੋ ਸਕਦੇ ਸਨ ਕਿ ਗੁਰੂ ਜੀ ਆਪ ਉਹਨਾਂ ਨੂੰ ਇਹ ਕਹਿ ਰਹੇ ਸਨ ਕਿ ਆਪਣੇ ਪੁੱਤਰ ਨੂੰ ਸਾਡੇ ਕੋਲ ਛੱਡ ਦਿਓ। ਉਹ ਗੁਰੂ ਜੀ ਦੇ ਕਹੇ ਬਚਨ ਨੂੰ ਟਾਲ ਵੀ ਕਿਵੇਂ ਸਕਦੇ ਸਨ? ਉਹਨਾਂ ਨੇ ਆਪਣੇ ਪੁੱਤਰ ਨੂੰ ਉੱਥੇ ਹੀ ਗੁਰੂ ਜੀ ਦੇ ਕੋਲ ਰਹਿਣ ਦਿੱਤਾ। ਨੌਜਵਾਨ ਭਾਈ ਦੀਪ ਸਿੰਘ ਦੇ ਮਨ ਦੀ ਖੁਆਇਸ਼ ਪੂਰੀ ਹੋ ਗਈ ਸੀ ਤੇ ਉਹ ਖੁਸ਼ੀ ਨਾਲ ਆਨੰਦਪੁਰ ਸਾਹਿਬ ਰਹਿਣ ਲੱਗ ਪਏ ਸਨ। ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਪ੍ਰਭ ਆਪ ਬਸਾਏ। ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ, ਕੋਟ ਆਨੰਦ ਜੈ।